ਸਾਥੀਓ, ਅੱਜ ਆਪਾਂ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਜਿਹੜੀ ਉਹ ਸ਼ੁਰੂ ਕਰਨ ਲੱਗੇ ਆ, ਕਿਉਂਕਿ ਆਪਾਂ ਅੱਜ ਪਹਿਲੇ ਦਿਨ ਪਟਿਆਲੇ ਤੋਂ ਜਿਹੜੀ ਟ੍ਰੇਨ ਹੈ ਆਪਣੀ ਤਕਰੀਬਨ ਕੋਈ 12:30 ਵਜੇ ਉਹ ਟ੍ਰੇਨ ਦੇ ਵਿੱਚ ਆਪਾਂ ਚੜ੍ਹਨਾ ਹੈਗਾ। ਹਮਸਫਰ ਹੈ ਜਿਹੜਾ ਉਹ ਟ੍ਰੇਨ ਦਾ ਨਾਂ ਹੈਗਾ, ਕਿਉਂਕਿ ਆਪਾਂ ਜਿਹੜੀ ਆਪਣੀ ਯਾਤਰਾ ਅੱਜ ਹਜੂਰ ਸਾਹਿਬ ਆਪਾਂ ਜਿਹੜੀ ਅੱਜ ਇੱਥੋਂ ਪਟਿਆਲੇ ਤੋਂ ਸ਼ੁਰੂ ਕਰਨ ਲੱਗੇ ਆ। ਤੁਸੀਂ ਸਾਡੇ ਨਾਲ ਬਣੇ ਰਹੋ, ਅਸੀਂ ਸਿਰੇ ਤੱਕ ਤੁਹਾਨੂੰ ਆਪਣੀ ਯਾਤਰਾ ਦੇ ਕੁਝ ਅੰਸ਼ ਜਿੰਨੇ ਕੁ ਸਾਤੋਂ ਦਿਖਾਏ ਗਏ ਉਹ ਸਾਰਾ ਕੁਝ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਜਾਵਾਂਗੇ, ਕਿਉਂਕਿ ਜਿਵੇਂ ਸਟੇਸ਼ਨ ਤੇ ਰੁਕਾਂਗੇ ਉਹ ਵੀ ਦਿਖਾਵਾਂਗੇ ਅੱਗੇ, ਕਿਉਂਕਿ ਹੁਣ ਪਿੰਡ ਤੋਂ ਆਪਾਂ ਨੇ ਚਾਲੇ ਨੇ ਜਿਹੜੇ ਪਟਿਆਲੇ ਨੂੰ ਉਹ ਪਾ ਲਏ ਨੇਗੇ। ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਸਟੇਸ਼ਨ ਤੇ ਆਪਾਂ ਪਹੁੰਚ ਚੁੱਕੇ ਹਾਂ। ਟ੍ਰੇਨ ਬਸ ਪਹੁੰਚਣ ਵਾਲੀ ਆ, ਥੋੜ੍ਹੀ ਦੇਰ 'ਚ ਟ੍ਰੇਨ ਆਪਾਂ ਚੜ੍ਹਨ ਲੱਗੇ ਹਾਂ। ਲਓ ਜੀ, ਆਪਾਂ ਹੁਣ ਪਟਿਆਲੇ ਤੋਂ ਹੋ ਗਏ ਰਵਾਨਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਸਟੇਸ਼ਨਾਂ ਤੇ ਆਪਾਂ ਪਹੁੰਚਾਂਗੇ, ਆਪਾਂ ਤੁਹਾਨੂੰ ਉਹਦੇ ਨਾਲ ਨਾਲ ਹੀ ਉਸੇ ਤਰ੍ਹਾਂ ਸਾਰੇ ਸਟੇਸ਼ਨਾਂ ਤੇ ਜਾਣਕਾਰੀ ਜਿਹੜੀ ਦਿੰਦੇ ਰਹਾਂਗੇ, ਕਿੱਥੇ ਕਿੱਥੇ ਟ੍ਰੇਨ ਰੁਕਦੀ ਹੈ ਉਹ ਵੀ ਤੁਹਾਨੂੰ ਸਾਰਾ ਦੱਸਾਂਗੇ। ਲਓ ਜੀ ਸਾਥੀਓ, ਆਪਾਂ ਪਟਿਆਲੇ ਤੋਂ ਚੱਲ ਕੇ ਰਾਜਪੁਰੇ ਰੁਕੀ, ਅੰਬਾਲੇ ਰੁਕੀ ਤੇ ਉਸ ਤੋਂ ਬਾਅਦ ਦਿੱਲੀ ਰੁਕੀ ਹੈ ਇਹ। ਹੁਣ ਇਸ ਤੋਂ ਬਾਅਦ ਅੱਗੇ ਦਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਹੋਊਗਾ।
ਦੋਸਤੋ, ਇਸ ਸਮੇਂ ਦਿੱਲੀ ਤੋਂ ਚੱਲ ਕੇ ਆਗਰੇ ਵੱਲ ਰਵਾਨਾ। ਹੁਣ ਇਹ ਟ੍ਰੇਨ ਦਿੱਲੀ ਤੋਂ ਆਗਰੇ ਰੁਕੇਗੀ ਔਰ ਇਹ ਜੋ ਵੀ ਤੁਹਾਨੂੰ ਦਿਖਾ ਰਿਹਾ ਇਹ ਰਸਤੇ ਦਾ ਵਿਊ। ਤੇ ਦੇਖੋ ਦੋਸਤੋ, ਹੁਣ ਅਸੀਂ ਪਹੁੰਚਣ ਵਾਲੇ ਹਾਂ ਆਗਰੇ ਤੇ ਇਸ ਤੋਂ ਅੱਗੇ ਹੁਣ ਇਹ ਦਿੱਲੀ ਤੋਂ ਚੱਲ ਕੇ ਇਹ ਗਵਾਲੀਅਰ ਰੁਕੇਗੀ। ਲਓ ਜੀ, ਟ੍ਰੇਨ ਵਿੱਚ ਜਾਂਦੇ ਸਮੇਂ ਸਵੇਰ ਦੇ 6 ਵੱਜ ਚੁੱਕੇ ਨੇ ਤੇ ਸਾਰੇ ਬੰਦੇ ਸਾਡੇ ਸਾਥੀ ਚਾਹ ਦਾ ਆਨੰਦ ਮਾਣਦੇ ਹੋਏ। ਇਹ ਦੇਖੋ ਜੀ, ਸਾਡੇ ਸਾਰੇ ਸਾਥੀ ਸਵੇਰ ਦੀ ਚਾਹ ਨਾਲ ਨਾਸ਼ਤਾ ਕਰਦੇ ਹੋਏ। ਚਲੋ, ਹੁਣ ਅੱਗੇ ਤੁਹਾਨੂੰ ਫਿਰ ਦਿਖਾਉਂਦੇ ਅਗਲਾ ਵਿਊ।
ਦਾਦਾ।
पापा, तुम हाथ मत लगाए अपने हाथों का।
ਨਾਂਦੇੜ ਸਾਹਿਬ ਪਹੁੰਚ ਚੁੱਕੇ ਆ। ਆ ਦੇਖੋ ਸਾਥੀ ਆਪਣੇ ਨਾਲ। ਲਓ ਜੀ, ਪਹੁੰਚ ਗਏ ਆਪਾਂ।
ਹਜੂਰ ਸਾਹਿਬ ਵਿਖੇ ਬਾਬਾ ਨਿਧਾਨ ਸਿੰਘ ਜੀ NRI ਯਾਤਰੀ ਨਿਵਾਸ ਦੇ ਵਿੱਚ ਸਾਨੂੰ ਕਮਰਾ ਮਿਲ ਗਿਆ। ਆਓ ਤੁਹਾਨੂੰ ਕਮਰੇ ਦੇ ਵੀ ਅੱਗੇ ਦਰਸ਼ਨ ਕਰਾਉਂਦੇ ਆ ਦੋਸਤੋ, ਬਣੇ ਰਹੋ। ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆ ਸਾਡਾ ਕਮਰਾ। ਕਮਰਾ ਮਿਲਿਆ ਜੀ ਸਾਨੂੰ ਬਾਬਾ ਨਿਧਾਨ ਸਿੰਘ NRI ਨਿਵਾਸ ਦੇ ਵਿੱਚ ਔਰ ਪੂਰਾ ਵਧੀਆ ਸਾਫ ਸੁਥਰਾ ਕਮਰਾ ਜੀ ਇਹ। ਇਹ ਸਾਡੇ ਸਾਥੀ ਪਏ ਨੇ। ਇਸ ਤਰ੍ਹਾਂ ਦਾ ਕਮਰਾ ਸਾਡਾ ਇਹ ਔਰ ਕਮਰੇ ਦੇ ਵਿੱਚ ਪੂਰੀ ਫੈਸਿਲਿਟੀ, AC ਲੱਗਿਆ ਹੋਇਆ ਔਰ ਇੱਧਰ ਬਾਹਰ ਗੋਦਾਵਰੀ ਨਦੀ ਹੈ ਜੀ। ਦੋਸਤੋ, ਇਹ ਹੈ ਗੋਦਾਵਰੀ ਨਦੀ। ਇਸ ਗੋਦਾਵਰੀ ਨਦੀ ਦੇ ਕੰਢੇ ਦੇ ਉੱਪਰ, ਬਿਲਕੁਲ ਕੰਢੇ ਦੇ ਨਾਲ ਸਾਡਾ ਇਹ ਕਮਰਾ ਔਰ ਦੇਖੋ ਗੋਦਾਵਰੀ ਨਦੀ ਦਾ ਵਿਊ।